ਜਿਹੜੀਆਂ
ਸਾਡੇ ਕੋਲ ਟਾਹਲੀ, ਸਫੈਦਾ, ਬੇਰੀ, ਸਰ੍ਹੋਂ ਦਾ ਸ਼ਹਿਦ ਹੋ ਜਾਂਦਾ ਜਿਵੇਂ। ਨਾਲ ਇਹਨਾਂ ਦੇ ਅਸੀਂ ਇੱਕ ਬੀ ਪੋਲਣ ਉਹ ਵੀ ਤਿਆਰ ਕਰੀਦਾ, ਜਿਹਨੂੰ ਮੱਖੀਆਂ ਦਾ ਆਪਾਂ ਉਹ ਪਰ ਪਰਾਗਣ ਕਹਿ ਦਿੰਦੇ ਆ ਫੁੱਲਾਂ ਦਾ।
ਇਹਨਾਂ
ਮਾਂ ਮੱਖੀ ਹੁੰਦੀ ਆ, ਰਾਣੀ ਮੱਖੀ ਹੁੰਦੀ ਆ, ਉਹਦਾ ਸਾਰਾ ਮੇ ਆਪਣਾ ਮੋਢੀ ਹੈ ਨਾ ਡੱਬਾ ਉਹਦੇ 'ਤੇ ਚੱਲਦਾ।
ਹੂੰ ਹੂੰ
ਇੱਕ ਨਖੱਟੂ ਵੀ ਹੁੰਦਾ ਜਿਹੜਾ ਕੁਛ ਨਹੀਂ ਕਰਦਾ। ਉਹਦੇ ਵਿੱਚ ਇੰਨਾ ਉਹਨਾਂ ਨੇ ਬਾਹਰੋਂ ਲਿਆ ਕੇ ਪਾਣੀ ਵੀ ਆਪਦੇ ਉਹਨਾਂ ਨੂੰ ਦੇਣਾ, ਅੰਦਰ ਉਹਨਾਂ ਨੇ ਸ਼ਹਿਦ ਵੀ ਤਿਆਰ ਕਰਨਾ। ਜਿਹੜਾ ਬੀ ਪੋਲਣ ਆ, ਉਹ ਵੀ ਉਹ ਜਮਾਂ ਫੁੱਲ ਦੇ ਵਿੱਚ ਵੜ ਕੇ ਉਹਦਾ ਮੇਨ ਜਿਹੜਾ ਰਸਾ ਹੁੰਦਾ, ਉਹਨੂੰ ਉਹਨੇ ਕੱਢ ਕੇ ਉਹਦੇ ਬਰੀਕ ਬਰੀਕ ਪੈਰਾਂ ਦੇ ਪਿੱਛੇ ਟੋਪੀਆਂ ਹੁੰਦੀ ਲੱਗੀਆਂ ਹੋਈਆਂ, ਉਹਨੇ ਉਹਦੇ ਵਿੱਚ ਪਾ ਲੈਣਾ।
ਹੂੰ ਹੂੰ
ਪਾ ਕੇ ਉਹਨੇ ਲਿਆ ਕੇ ਜਦੋਂ ਅੰਦਰ ਐਂਟਰ ਕਰਦੀ ਆ ਬਕਸੇ 'ਚ, ਉਹ ਆਪਦੇ ਜਾ ਕੇ, ਵੈਸੇ ਤਾਂ ਇਹ ਖੁਰਾਕ ਆ ਮੱਖੀਆਂ ਦੀ ਕਿ ਉਹਨੇ ਜਾ ਕੇ ਮੱਖੀਆਂ ਨੂੰ, ਅਤੇ ਆਪਾਂ ਉਹ ਵੀ ਕੱਢੀ ਦਾ, ਪਰ ਇਹ ਉਨਾ ਕੁ ਕੱਢ ਲਈਦਾ ਜਿੰਨਾ ਕੁ ਸਾਨੂੰ ਲੋੜ ਹੁੰਦੀ ਆ, ਕਿਉਂਕਿ ਫਿਰ ਜਦੋਂ ਹੁਣ ਜਿਵੇਂ ਆਫ ਸੀਜ਼ਨ ਆ, ਫਿਰ ਅਸੀਂ ਹੁਣ ਨਹੀਂ ਕੱਢਦੇ, ਕਿਉਂਕਿ ਫਿਰ ਉਨਾ ਕੁ ਉਹਨਾਂ ਨੂੰ ਖਾਣ ਵਾਸਤੇ ਹੀ ਆਉਂਦਾ।
ਹੂੰ।
ਜਦੋਂ ਇਹ ਜ਼ਿਆਦਾ ਸਰ੍ਹੋਂ ਦੇ 'ਚ ਅਸੀਂ ਉਦੋਂ ਕੱਢਦੇ ਹਾਂ, ਉਦੋਂ ਕਿਉਂਕਿ ਸਰ੍ਹੋਂ ਦਾ ਹੁੰਦਾ, ਅਤੇ ਉਦੋਂ ਅਸੀਂ ਇਹਨੂੰ ਕੱਢ ਕੇ ਜਦੋਂ ਬਕਸੇ ਦੇ ਵਿੱਚ ਐਂਟਰ ਕਰਦੀ ਹੈਗੀ, ਉਦੋਂ ਅਸੀਂ ਉੱਥੇ ਛੋਟੀ ਜਿਹੀ ਮਸ਼ੀਨ ਲਗਾਈ ਹੁੰਦੀ ਆ, ਚੌਰਸ ਏਡਾ ਕੁ ਡੱਬਾ ਹੁੰਦਾ ਗਾ, ਉਹਦੇ 'ਤੇ ਉੱਥੇ ਲਗਾ ਦਈਦਾ। ਉਹ ਜਦੋਂ ਐਂਟਰ ਕਰਦੀ ਆ ਮੱਖੀ, ਉਹਦੀਆਂ ਜਿਹੜੀਆਂ ਉਹ ਲੱਤਾਂ ਹੁੰਦੀਆਂ, ਉਹ ਘਿਸੜ ਕੇ ਉੱਥੋਂ ਜਦੋਂ ਲੰਘਦੀਆਂ, ਉਹ ਬਾਹਰ ਸਾਡੇ ਕੋਲ ਕਲੈਕਟ ਹੋ ਜਾਂਦਾ, ਉਹ ਆਪ ਅੰਦਰ ਚਲੀ ਜਾਂਦੀ ਆ।